ਇਹਨੂੰ ਕਹਿੰਦੇ ਆ ਮਾਰਕੀਟ। New 3630 ਆ ਗਿਆ New Holland ਵਾਲਿਆਂ ਦਾ 4x4, ਤੇ ਇਹਦੀ ਮੇਲੇ 'ਤੇ ਕੀਮਤ ਹੈਗੀ ਆ ਜੀ ਆਪਣੀ 10,70,000 ਰੁਪਏ। 10,70,000 ਰੁਪਏ ਦੀ ਕੀਮਤ ਆ 4x4 ਦੀ, 3630 ਦੀ, 55 HP ਹੈ, CRDI। ਤੇ ਇੱਧਰ ਆਪਣਾ ਓਲਡ ਮਾਡਲ ਹੈ ਜੀ New Holland 3630, ਜੋ ਕਿ 50 HP ਵਿੱਚ ਆਉਣ ਲੱਗਾ 4x2। ਇਹ ਆਪਣਾ 4x2 ਆ ਤੇ ਇਹਦੀ ਕੀਮਤ ਹੈਗੀ ਆਪਣੀ ਪੂਰੀ 10 ਲੱਖ ਰੁਪਏ। ਤੇ ਪੁਰਾਣੇ ਦੀ 10 ਲੱਖ ਹੈ, ਨਵੇਂ ਦੀ 10,70,000 ਆ, 70,000 ਦਾ ਫਰਕ ਹੈ। ਮਾਰਕੀਟ ਦੇਖੋ ਓਲਡ ਮਾਡਲ ਦੀ ਕਿੰਨੀ ਹੈ, ਹਲੇ ਵੀ ਮਾਰਕੀਟ 'ਚ ਪੂਰਾ ਅੜਿਆ ਵਾ ਟਰੈਕਟਰ ਇਹ। ਜ਼ਿਮੀਂਦਾਰਾਂ ਦੀ ਪਹਿਲੀ ਪਸੰਦ ਹੈ ਇਹ New Holland 3630 4x2। ਬਹੁਤ ਹੀ ਮਾਰਕੀਟ ਤਕੜੀ ਹੈ ਟਰੈਕਟਰ ਦੀ ਇਹਦੀ 3630 ਦੀ। ਇਹ 4x4 ਹੈ ਜੀ, 70,000 ਦਾ ਫਰਕ ਹੈ ਸਿਰਫ, ਨਾਲੇ 50 HP 'ਚ ਹੈ ਉਹ, 55 HP 'ਚ ਹੈ। Thank you. ਆਹ ਜਿਹੜਾ ਕੈਮਰੇ 'ਚ ਪੂਰਾ ਨਹੀਂ ਆ ਰਿਹਾ ਜਹਾਜ਼, 1 ਕਰੋੜ 12 ਲੱਖ ਦੇ ਪਲੱਸ ਦਾ ਟਰੈਕਟਰ ਹੈ ਇਹ। ਬਹੁਤ ਵਿਸ਼ਾਲਕਾਈ ਟਰੈਕਟਰ ਹੈ, 260 HP tractor ਹੈ ਇਹ। 21 ਝੀਰੀ ਦੇ ਵਿੱਚ ਹੈ ਇਹ, New Holland ਵਾਲਿਆਂ ਦਾ 21 ਝੀਰੀ ਆ। ਦੇਖੋ, ਇਹ ਸ਼ਾਇਦ 540 ਵਾਲੀ ਮੋਟੀ ਝੀਰੀ ਵੀ ਹੋ ਸਕਦਾ ਇਹ। ਇਹ ਮੇਲੇ 'ਤੇ 21 ਝੀਰੀ ਹੈ। ਦੇਖੋ, ਟਰੈਕਟਰ ਬੜਾ ਵਿਸ਼ਾਲਕਾਈ ਟਰੈਕਟਰ ਹੈ ਇਹ New Holland ਵਾਲਿਆਂ ਦਾ T7 210 HP ਹੈ ਸ਼ਾਇਦ ਇਹ। ਯੂਰੀਆ ਵਾਲਾ ਹੈ, ਯੂਰੀਆ ਪੈਂਦਾ, BS6 ਚ ਆ ਜਾਂਦਾ ਇਹ। ਰਿਮ ਦੇਖੋ ਟਰੈਕਟਰ ਦੇ, ਬਿੱਗ ਟਾਇਰ ਹੈ ਜੀ ਪੂਰੇ, 210, AC cabin ਆ, ਯੂਰੀਆ ਪੈਂਦਾ ਇਹ 'ਚ। ਇਹ ਦੇਖੋ, ਰਿਮ ਦੇਖੋ, ਪੂਰੇ ਸੀਲਡ ਰਿਮ ਹੈ, ਪੂਰਾ ਨਿੱਗਰ ਨਰੋਆ ਟਰੈਕਟਰ ਐਨ। ਟਿਊਬਾਂ ਦੇਖੋ ਪਿੱਛੋਂ ਤੋਂ, ਟਿਊਬਾਂ ਟਰੈਕਟਰ ਦੀਆਂ, ਬਹੁਤ ਹੀ ਹਾਈਟ ਵੀ ਬਹੁਤ ਉੱਚੀ ਆ। ਦੇਖੋ ਨਿੱਗਰ ਦੇਖੋ ਕਿੰਨਾ ਪਿੱਛੇ, ਟਿਊਬਾਂ ਦੇਖੋ ਟਰੈਕਟਰ ਦੀਆਂ। ਬਹੁਤ ਹੀ ਤਕੜਾ ਟਰੈਕਟਰ ਹੈ ਇਹ New Holland ਵਾਲਿਆਂ ਦਾ। ਇੰਪੋਰਟ ਹੁੰਦਾ ਜੀ ਇਹ, ਬਾਹਰ ਤੋਂ ਇੰਪੋਰਟ ਹੁੰਦਾ ਇਹ ਬਣਿਆ ਬਣਾਇਆ। ਇਹਦਾ ਕੈਟਾਲਾਈਜ਼ ਕਨਵਰਟਰ ਹੈ ਜੋ ਪੋਲਿਊਸ਼ਨ ਨੂੰ ਰੋਕਦਾ ਹੈ। ਪੂਰਾ ਹੀ ਜਹਾਜ਼ ਵਰਗਾ ਟਰੈਕਟਰ ਕਹਿ ਸਕਦੇ ਆਪਾਂ ਇਹਨੂੰ, ਫੁੱਲ ਹੀ ਤਕੜਾ ਟਰੈਕਟਰ ਹੈ। ਮੇਲੇ 'ਤੇ ਆਇਆ ਹੋਇਆ ਇਹ, 1.25 ਕਰੋੜ ਦਾ ਟਰੈਕਟਰ ਹੈ ਲਗਭਗ ਇਹ New Holland ਵਾਲਿਆਂ ਦਾ। ਤਕੜਾ ਚੀਜ਼ ਹੈ ਪੂਰੀ। Thank you. ਇਹ ਆਪਣਾ ਆ ਗਿਆ ਜੀ ਮਾਘੀ ਮੇਲੇ 'ਤੇ PTO ਵਾਲਾ ਟਰਾਲਾ, ਡਬਲ ਧੂਰਾ PTO ਵਾਲਾ ਟਰਾਲਾ ਆ ਗਿਆ ਜੀ, ਪੂਰਾ ਹੈਵੀ ਕੁਆਲਿਟੀ 'ਚ ਬਣਿਆ ਹੋਇਆ। ਇਹਦਾ 3630 ਨਾਲ ਟਰਾਲੇ ਦਾ ਟੋਚਨ ਪਵਾ ਦੇਣਾ, ਅੱਗੇ ਪਿੱਛੇ ਨੂੰ ਜ਼ੋਰ ਮਾਰੂਗੇ ਦੋਹੇ ਟਾਇਰ, ਟਰਾਲਾ ਆਪਣੇ ਕੰਨੀ ਨੂੰ ਮਾਰੂਗਾ ਤੇ ਟਰੈਕਟਰ ਆਪਣੇ ਕੰਨੀ ਨੂੰ ਧੱਕੂਗਾ ਤੇ ਟਰਾਲਾ ਟਰੈਕਟਰ ਕੰਨੀ ਨੂੰ ਧੱਕੂਗਾ ਜੀ। ਦੇਖੋ ਜ਼ੋਰ ਟਰੈਕਟਰ ਦਾ ਟਰਾਲੇ ਦਾ, ਇਹਨਾਂ ਦਾ ਆਪਸ 'ਚ ਹੀ ਟੋਚਨ ਪਵਾ ਦੇਣਾ ਟਰੈਕਟਰ ਤੇ ਟਰਾਲੇ ਦਾ, ਤੇ ਪਾਵਰ ਦਿਖਾਉਂਗੇ ਜੀ ਤੁਹਾਨੂੰ। ਇਹ ਗਰੰਟੀ ਲੈਂਦੇ ਆ ਜੀ ਵੀ 25-11 ਨਾਲ ਵੀ ਟਰਾਲਾ ਪੱਟ ਕੇ ਆ ਜਾਊਗਾ ਜੀ, ਇੰਨਾ ਮਤਲਬ ਜ਼ੋਰ ਆ। ਦੇਖੋ ਚਲਾ ਤੇ ਆ PTO ਤੇ ਟਰਾਲਾ ਪੂਰੇ ਸਲਿੱਪ ਕੱਢੂਗਾ ਜੀ। ਦੇਖੋ 3630 ਨਾਲ ਪਾ ਤਿਆ PTO, ਇਹ ਲੱਗ ਜਾਣਾ ਗੇਅਰ ਹੁਣ। ਇਹ ਆ ਦੇਖੋ ਜੀ, ਇਹ ਦੇਖੋ ਸਲਿੱਪ ਕੱਢ ਰਿਹਾ ਪੂਰਾ ਟਰਾਲਾ। ਟਰੈਕਟਰ ਤਾਂ ਲੱਗ ਗਿਆ ਬੈਕ ਤੇ ਟਰਾਲਾ ਗਾਂਹ ਨੂੰ ਹੋ ਗਿਆ। ਦੇਖੋ ਜੀ, ਪੂਰਾ ਜ਼ੋਰ ਧੁੱਕੀ ਕੱਢ ਰਿਹਾ ਟਰਾਲਾ ਪੂਰੀ ਐਨ। ਟਰੈਕਟਰ ਰੋਕ ਤਿਆ ਪੂਰਾ, ਹਾਲੇ ਤਾਂ ਖਾਲੀ ਆ ਜੀ। ਦੇਖੋ ਵੇਟ ਵਿੱਚ ਵਜਨ ਨਹੀਂ ਹੈ, ਫਿਰ ਵੀ ਮਤਲਬ ਦਿਖਾ ਰਿਹਾ ਤੁਹਾਨੂੰ ਪੂਰੀ ਪਾਵਰ ਹੈ ਇਹ 'ਚ ਪੂਰਾ। ਆਪਣੇ ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ, SSP farm, ਹੋਰ ਵੀਡੀਓ ਦੇਖਣ ਲਈ। Thank you ਜੀ।